ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ ਜੀ। ਆਪਣੇ ਚੈਨਲ ਤੇ ਜਿਹੜੇ ਬਣੇ ਹੋਏ ਨੇ ਭੈਣ ਭਾਈ, ਸਾਰਿਆਂ ਦਾ ਧੰਨਵਾਦ ਜੀ। ਅੱਜ ਤੁਹਾਨੂੰ ਅੱਜ ਨਵੇਂ ਤਰੀਕੇ ਦਾ ਮੰਜਾ ਬੁਣਨਾ ਦੱਸ ਰਿਹਾ ਜੀ। ਜਿਹੜੇ ਬੱਚੇ ਅੱਜ ਕੱਲ੍ਹ ਨਹੀਂ ਜਾਣਦੇ, ਉਹਨਾਂ ਨੂੰ ਮਤਲਬ ਮੰਜਾ ਬੁਣਨਾ ਆਪਾਂ ਦਿਖਾ ਰਹੇ ਹਾਂ ਤੇ ਮੰਜਾ ਇਹ ਸੰਘਿਆਂ ਦਾ, ਇਹ ਦੋ ਜਣਿਆਂ ਨਾਲ ਮੰਜਾ ਬੁਣਿਆ ਜਾਊ। ਇਹ ਤੁਹਾਨੂੰ ਸਾਰਾ ਸਾਰਾ ਮੰਜਾ ਵਧੀਆ ਬੁਣਨਾ ਦਿਖਾ ਰਹੇ ਹਾਂ ਜੀ। ਆਪਾਂ ਤੋਂ ਕਈ ਮਤਲਬ ਫੋਨਾਂ ਤੋਂ ਵੀਡੀਓ ਨਹੀਂ ਪਈ ਜੀ ਤੇ ਕੋਈ ਸੇ ਕਾਰਨ ਆਪਾਂ ਵੀਡੀਓ ਨਹੀਂ ਪਾ ਰਹੇ ਤੇ ਹੁਣ ਆਪਾਂ ਵੀਡੀਓ ਪਾ ਰਹੇ ਹਾਂ ਜੀ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਭੂਆ ਜੀ ਮੰਜਾ ਬੁਣ ਰਹੇ ਨੇ ਜੀ। ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਸੱਭਿਆਚਾਰ ਦੇ ਵਿੱਚ ਮੰਜੇ ਮੰਜੀਆਂ ਦਾ ਬਹੁਤ ਵੱਡਾ ਰੋਲ ਰਿਹਾ ਹੈ ਹੁਣ ਤੱਕ। ਸੋ ਇਸੇ ਚੀਜ਼ ਨੂੰ ਅੱਜ ਕੱਲ ਆਪਾਂ ਦੇਖਿਆ ਕਿ ਮੋਸਟਲੀ ਲੋਕ ਭੁੱਲਦੇ ਜਾ ਰਹੇ ਨੇ। ਆਪਾਂ ਬੈੱਡਾਂ ਤੇ ਸ਼ਿਫਟ ਹੋ ਗਏ ਹਾਂ। ਮੰਜਿਆਂ ਨੂੰ ਅੱਜ ਕੱਲ ਦੇ ਬੱਚਿਆਂ ਨੇ ਵੀ ਬਿਲਕੁਲ ਹੀ ਭੁਲਾ ਹੀ ਦਿੱਤਾ ਆ। ਨਵੀਂ ਪੀੜ੍ਹੀ ਨੂੰ ਤਾਂ ਸ਼ਾਇਦ ਕਿਸੇ ਕਿਸੇ ਘਰ 'ਚ ਹੀ ਅੱਜ ਮੰਜਾ, ਅੱਜ ਕੱਲ ਮੰਜਾ ਦਿਖਦਾ ਹੈ ਤੇ ਨਵੀਂ ਪੀੜ੍ਹੀ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਵੀ ਨਹੀਂ ਹੋਣਾ ਕਿ ਇਹ ਐਦਾਂ ਹੱਥਾਂ ਨਾਲ ਕਿਵੇਂ ਬੁਣੇ ਜਾਂਦੇ ਸੀ। ਸੋ ਅੱਜ ਭੂਆ ਜੀ ਨੇ ਇੱਕ ਉਪਰਾਲਾ ਹੀ ਲਿਆ ਹੈ, ਤੁਸੀਂ ਕਹਿ ਸਕਦੇ ਹੋ ਕਿ ਮੰਜਾ ਬੁਣਨ ਦਾ। ਸੋ ਅੱਜ ਤੁਹਾਨੂੰ ਵੀ ਇਹ ਚੀਜ਼ ਦੇਖ ਕੇ ਖੁਸ਼ੀ ਹੋਊਗੀ, ਜਿਹੜੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਲੋਕ ਨੇ, ਪੰਜਾਬੀ ਭੈਣ ਭਰਾ ਨੇ। ਸੋ ਤੁਸੀਂ ਵੀ ਸਿੱਖ ਸਕਦੇ ਹੋ ਵੀ ਮੰਜਾ ਕਿਵੇਂ ਬੁਣਨਾ ਹੈ। ਆਪਾਂ ਪੁੱਛਦੇ ਹਾਂ ਭੂਆ ਜੀ ਤੋਂ। ਹਾਂਜੀ, ਦੱਸੋ ਸਟਾਰਟ ਕਿਵੇਂ ਕਰਿਆ ਸੀਗਾ ਮੰਜਾ?
ਆ ਪਹਿਲਾਂ ਆਪਾਂ ਨੇ ਇਹ ਜੀ ਕਹਿ ਦਿੰਦੇ ਨੇ ਪੰਜਾਬੀ ਦੇ ਵਿੱਚ ਵੀ ਜੀ ਪਾਇਆ ਜਾਂਦਾ। ਇਹ ਦੋ ਰੱਸੀਆਂ ਜੋੜ ਕੇ ਮਤਲਬ ਬਟਾ ਦੇ ਕੇ ਉੱਥੇ ਜੀ ਪਾਇਆ ਜਾਂਦਾ। ਫਿਰ ਇਹ ਮਤਲਬ
ਹਾਂਜੀ ਭੂਆ ਜੀ, ਦੱਸੋ ਫਿਰ ਇਹ ਮੰਜਾ ਤੁਸੀਂ ਕਿਵੇਂ ਸਟਾਰਟ ਕੀਤਾ ਸੀ, ਇਹਨੂੰ ਸ਼ੁਰੂਆਤ ਕਰਨ ਦਾ ਇਹਦਾ ਤਰੀਕਾ ਕੀ ਆ?
ਇਹਦਾ ਤਰੀਕਾ ਹੈ ਜੀ, ਆਪਾਂ ਦੋ ਰੱਸੀਆਂ ਰਹਿ ਲੈਣੀਆਂ, ਇਹਨੂੰ ਇਸ ਤਰ੍ਹਾਂ ਕਰਕੇ ਇਹਨੂੰ ਐਂ ਘੁਮਾ ਕੇ ਦੋਨੇ ਰੱਸੀਆਂ ਨੂੰ ਐਂ ਕਰਕੇ ਨਾ ਪਾਵੇ ਦੇ ਵਿੱਚ ਪਾਇਆ ਜਾਂਦਾ। ਫਿਰ ਇਹਨੂੰ ਜੀ ਬੋਲਿਆ ਜਾਂਦਾ ਵੀ ਜੀ ਬਣਾਇਆ ਹੈ। ਪਹਿਲਾਂ ਇਹ ਰੱਸੀ ਤੋਂ ਸਟਾਰਟ ਹੁੰਦਾ। ਜਦ ਇਹ ਰੱਸੀ ਤੋਂ ਸਟਾਰਟ ਹੋ ਗਿਆ, ਫਿਰ ਇਹ ਅਠਾਰਾਂ ਅਠਾਰਾਂ ਰੱਸੀਆਂ ਪਾ ਲੈਣੀਆਂ ਨੇ ਹੇਠ ਦੀ, ਇਹਦੇ ਜੀ ਦੇ ਹੇਠ ਦੀ ਅਠਾਰਾਂ ਅਠਾਰਾਂ ਰੱਸੀਆਂ ਪਾ ਲੈਣੀਆਂ ਨੇ। ਅਠਾਰਾਂ ਇੱਧਰ ਹੋ ਗਈਆਂ, ਅਠਾਰਾਂ ਹੋ ਗਈਆਂ ਇੱਧਰ। ਫਿਰ ਜਦ ਉੱਨੀਵੀਂ ਰੱਸੀ ਆ ਗਈ, ਫਿਰ ਇਹ ਨੌ ਰੱਸੀਆਂ ਦੱਬੀਆਂ ਜਾਣੀਆਂ ਨੇ, ਨਾਲੇ ਜੀ ਦੱਬਿਆ ਜਾਣਾ। ਫਿਰ ਇਹ ਦੱਬ ਕੇ ਮਤਲਬ ਫਿਰ ਆਪਾਂ ਨੇ ਅਠਾਰਾਂ ਪਾਉਣੀਆਂ ਨੇ। ਆਹ ਤਿੰਨ ਤਿੰਨ ਰੱਸੀਆਂ ਦਾ ਫਿਰ ਇਸ ਤਰ੍ਹਾਂ ਇਹ ਮੋੜੀ ਜਾਣਾ ਵੀ ਤਿੰਨ ਆਹ ਚੱਕ ਲਈਆਂ, ਫਿਰ ਤਿੰਨ ਚੱਕ ਲਈਆਂ, ਫਿਰ ਤਾਂ ਦੱਬ ਲਈਆਂ। ਇਸ ਤਰ੍ਹਾਂ ਇਹ ਤਾਂ ਇਹ ਡੱਬਾ ਬਣ ਜੂ ਇਹਦੇ ਵਿੱਚ, ਫਿਰ ਇਹ ਮੰਜਾ ਬਣਿਆ ਜਾਊ। ਤੁਹਾਨੂੰ ਸਾਰੀ ਮਤਲਬ ਵੀਡੀਓ ਬੁਣ ਕੇ ਮੰਜਾ ਸਾਰਾ ਦਿਖਾ ਰਿਹਾ।
ਤੁਸੀਂ ਦੇਖੋ, ਤੁਹਾਡੇ ਘਰਾਂ 'ਚ ਵੀ ਇਸ ਤਰ੍ਹਾਂ ਮੰਜਾ ਬੁਣਦੇ ਆ ਤੇ ਪਹਿਲਾਂ ਬੀਬੀਆਂ ਭੈਣਾਂ, ਹੁਣ ਦੇ ਬੱਚੇ ਤਾਂ ਹੁਣ ਰਿਵਾਜ ਕਹਿੰਦੇ ਨੇ ਖਤਮ ਹੋ ਗਿਆ।
ਠੀਕ ਹੈ ਜੀ, ਅੱਗੇ ਮੰਜਾ ਬੁਣਨਾ ਤੁਸੀਂ ਆਪਣਾ ਕੰਟੀਨਿਊ ਰੱਖੋ ਤੇ ਬੁਣ ਕੇ ਦਿਖਾਓ ਜੀ ਇੱਕ ਦੋ।
ਇੱਕ ਦੋ ਰੱਸੀਆਂ ਦੋ ਮਿੰਟ ਬਾਅਦ।
ਹਾਂਜੀ ਭੂਆ ਜੀ, ਹੁਣ ਤੁਸੀਂ ਦੋ ਕੁ ਰੱਸੀਆਂ ਪਾ ਕੇ ਦਿਖਾ ਦਿਓ ਵਿਊਅਰਸ ਨੂੰ।
ਹਾਂ, ਦਿਖਾਉਣੀ ਬੇਟੇ। ਹੁਣ ਇਹ ਬੇਟੇ ਦੇਖੋ, ਅਠਾਰਾਂ ਰੱਸੀਆਂ ਹੋ ਗਈਆਂ ਆਪਣੇ, ਨੌ ਰੱਸੀਆਂ ਦੱਬ ਲਈਆਂ। ਹੁਣ ਇਹ ਆਪਣਾ ਸੰਘਾ ਬਦਲ ਜਾਂਦਾ ਨੀ, ਪੰਜਾਬੀ ਚ ਬੋਲਿਆ ਜਾਂਦਾ ਸੰਘਾ ਬਦਲ ਜਾਂਦਾ, ਠੀਕ ਹੈ ਜੀ। ਇਹ ਤਿੰਨ ਤਿੰਨ ਰੱਸੀਆਂ ਹੋਈਆਂ ਨੇ, ਗਾਹਾਂ ਦੀ ਗਾਹਾਂ ਇੱਕ ਵਧਾਈ ਜਾਣੀ ਆ, ਤਿੰਨ ਰੱਸੀਆਂ ਤੋਂ ਬਾਅਦ ਤਿੰਨ, ਫਿਰ ਇੱਕ ਘਟਾਈ ਜਾਣੀ ਹੁੰਦੀ ਆ। ਇਹ ਫਿਰ ਇਹ ਆਪਣਾ ਡੱਬਾ ਬਣ ਜੂ ਵਿੱਚ। ਇਹ ਜਾਨੀ ਦੋ ਮ- ਬੰਦਿਆਂ ਨਾਲ ਬਣਿਆ ਜਾਂਦਾ, ਇੱਕ ਬੰਦਾ ਦੂਏ ਪਾਸੇ ਰੱਸੀ ਖਿੱਚ ਸਕਦਾ ਤੇ ਪਿੰਨਾ ਇੱਧਰ ਪਾ- ਮਾਰ ਸਕਦਾ, ਫਿਰ ਇਹ ਆਪਣਾ ਮੰਜਾ ਬਣਿਆ ਜਾਊਗਾ ਜੀ। ਹੁਣ ਇਹ ਰੱਸੀ ਪਾ ਲਈ ਆਪਾਂ, ਇਹਦੇ ਨਾਲ ਦੇ ਤਿੰਨ ਦੋ ਰੱਸੀਆਂ ਹੋਰ ਪਾਉਣੀਆਂ ਨੇ, ਫਿਰ ਇਹ ਤਿੰਨ ਰੱਸੀਆਂ ਹੋ ਜਾਣਗੀਆਂ। ਇਸ ਤਰ੍ਹਾਂ ਇਹ ਗਾਹਾਂ ਦੀ ਗਾਹਾਂ ਲਰੀਏ ਵਾਂਗੂ ਬਣੀ ਜਾਂਦੀ। ਆਹ ਡੱਬਾ ਬਣ ਜੂ, ਫਿਰ ਇਹ ਦੋ ਐਂ ਡੱਬੇ ਇਕੱਠੇ ਹੋ ਕੇ ਫਿਰ ਐਂ ਚੌਰਸ ਡੱਬਾ ਉਧਰ ਉਧਰ ਹੀ ਮਿਲ ਜੂਗਾ। ਤੁਹਾਨੂੰ ਸਾਰਾ ਡੱਬ- ਮੰਜਾ ਬੁਣ ਕੇ ਫੇਰ ਦਿਖਾਉਂਦੇ ਹਾਂ ਤੁਹਾਨੂੰ ਇਸ ਤਰ੍ਹਾਂ ਆਪਣਾ ਮੰਜਾ ਤਿਆਰ ਹੁੰਦਾ ਹੈ। ਹੁਣ ਇਸ ਤਰ੍ਹਾਂ ਹੀ ਆਹ ਆਪਾਂ ਦੋ ਰੱਸੀਆਂ ਮਤਲਬ ਹੋਰ ਪਾਵਾਂਗੇ, ਫਿਰ ਤੁਹਾਨੂੰ ਇਹ ਦੱਸਦੇ ਹਾਂ ਵੀ ਮੰਜਾ ਭਾਈ ਇਸ ਤਰ੍ਹਾਂ ਤਿਆਰ ਹੋ ਜਾਂਦਾ। ਤੇ ਹੁਣ ਰਿਵਾਜ ਜਵਾਕ ਕਹਿੰਦੇ ਨੇ ਖਤਮ ਹੋ ਗਿਆ, ਪਰ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਸਰਦਾ ਨਹੀਂ ਹੈਗਾ। ਬਾਹਰ ਮੰਜਾ ਡਾਹੁਣਾ, ਹਵਾ ਹਰੇ ਜਿਵੇਂ ਮਰਜ਼ੀ ਕਰ ਲਾ। ਹੁਣ ਅੱਗੇ ਨਿਆਣੇ ਕੂਲਰ ਮੂਹਰੇ ਡਾਲਾਂ ਤੇ ਹੁਣ ਕੂਲਰਾਂ ਦਾ ਵੀ ਰਿਵਾਜ ਖਤਮ ਕਰਤਾ, ਹੁਣ ਏਸੀਆਂ ਚੱਲ ਪਿਆ। ਇਹਨੂੰ ਫਿਰ ਵੀ ਆਪਾਂ ਨੂੰ ਜਿਹੜੀ ਇਹ ਬਾਹਰਲੀ ਹਵਾ ਜ਼ਰੂਰੀ ਹੈ ਲੈਣੀ। ਇਹ ਚੀਜ਼ਾਂ ਤਾਂ ਆਪਣੇ ਹਰੇਕ ਪਰਿਵਾਰਾਂ ਵਿੱਚ ਵਰਤਣ ਨੂੰ ਨੇ।
ਹਾਂਜੀ ਭੂਆ ਜੀ, ਹੋਰ ਵੀ ਕਿਸੇ ਤਰੀਕੇ ਦੇ ਮੰਜੇ ਹੁੰਦੇ ਨੇ, ਸਾਨੂੰ ਇਹਨਾਂ ਚੀਜ਼ਾਂ ਬਾਰੇ ਵੀ ਦੱਸੋ।
ਇਹ ਮੰਜੇ ਪੁੱਤ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਕੁੰਡੀਆਂ ਮੰਜਾ ਹੁੰਦਾ, ਉਹ ਪੁੱਤ ਕੁੰਡੀਆਂ ਨਾਲ ਬੁਣਿਆ ਜਾਂਦਾ, ਇਹ ਤਾਂ ਨਹੀਂ ਐ ਹੱਥ ਨੂੰ ਮੰਜਾ ਬੁਣਿਆ ਜਾਂਦਾ, ਯਾਨੀ ਕੁੰਡੀਆਂ ਨਾਲ। ਇਹ ਦੂਜੀ ਸਾਈਡ ਆ, ਮਤਲਬ ਇੱਧਰ ਵੀ ਕੁੰਡੀਆਂ ਨਾਲ ਬੁਣਿਆ ਜਾਂਦਾ, ਤਣਿਆ ਜਾਂਦਾ, ਇੱਧਰੋਂ ਵੀ ਦੋ ਪਾਸੇ ਤਣਿਆ ਜਾਂਦਾ, ਫਿਰ ਕੁੰਡੀਆਂ ਨਾਲ ਬੁਣਿਆ ਜਾਂਦਾ। ਇਹ ਆਪਣੇ ਇੱਕ ਚੈਨਲ ਤੇ ਆਪਾਂ ਦੱਸੀ ਹੈ, ਪੀੜ੍ਹੀ ਬੁਣਨੀ ਦੱਸੀ ਹੈ, ਉਹ ਕੁੰਡੀਆਂ ਨਾਲ ਦੱਸੀ ਹੈ। ਉਸੇ ਤਰ੍ਹਾਂ ਹੀ ਆਪਾਂ ਇਹ ਮੰਜਾ ਦੱਸ ਰਹੇ ਹਾਂ, ਇਹ ਯਾਨੀ ਮੰਜਾ ਆਪਾਂ ਸੰਘਿਆਂ ਨਾਲ ਦੱਸ ਰਹੇ ਹਾਂ।
ਹਾਂਜੀ, ਤੇ ਜਿਨ੍ਹਾਂ ਨੇ ਉਹ ਪੀੜ੍ਹੀ ਬੁਣਨੀ ਸੁ- ਸਿੱਖਣੀ ਹੈ, ਤੁਸੀਂ ਚੈਨਲ ਤੇ ਲਿੰਕ ਕਰ ਦਾਂਗੇ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ, ਜ਼ਰੂਰ ਜਾ ਕੇ ਦੇਖੋ।
ਹਾਂਜੀ, ਉਹ ਆਪਣਾ ਪੰਜਾਬ ਲੈਕਸ ਚੈਨਲ ਹੈ, ਉਹ ਤੇ ਜ਼ਰੂਰ ਦੇਖਿਓ ਤੁਸੀਂ, ਤੁਸੀਂ ਪੀੜ੍ਹੀ ਬੁਣਨੀ ਵੀ ਸਿੱਖਿਓ। ਹੋਰ ਵੀ ਉਹ ਤੇ ਬਹੁਤ ਚੀਜ਼ਾਂ ਦੱਸੀਆਂ ਹੋਈਆਂ ਨੇ, ਆਪਣਾ ਅਚਾਰ ਬਣਾਉਣਾ, ਔਲੇ ਦਾ, ਚਟਣੀ, ਸਾਰਾ ਕੁਛ ਉਹ 'ਤੇ ਦੱਸਿਆ ਹੋਇਆ, ਤੁਸੀਂ ਜ਼ਰੂਰ ਉਹ ਕਰਕੇ ਦੇਖਿਓ, ਸਰਚ ਕਰਕੇ ਦੇਖਿਓ ਆਪਣੇ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰਿਓ। ਇਹ ਜਾਨੀ ਮੰਜਾ ਬਣਨਾ ਸੁਖਾਲਾ ਦੂਜੇ ਮੰਜਿਆਂ ਨੂੰ, ਉਹ 'ਚ ਕੁੰਡੀਆਂ ਨਾਲ ਹੁੰਦਾ, ਇਹ ਤਾਂ ਬੰਦਾ ਜਿਵੇਂ ਬਿਨਾਂ ਮੁੰਡ- ਕੁੰਡੀ ਤੋਂ ਬਣਿਆ ਜਾਂਦਾ ਹੈ ਮੰਜਾ। ਤੁਸੀਂ ਜ਼ਰੂਰ ਆਪਣੇ।
ਆਹ ਚੀਜ਼ ਨੂੰ ਕੀ ਕਹਿੰਦੇ ਨੇ ਭੂਆ ਜੀ?
ਇਹਨੂੰ ਬਾਣ ਕਿਹਾ ਜਾਂਦਾ ਪੁੱਤ, ਇਹ ਪਲਾਸਟਿਕ ਦਾ ਬਾਣ ਕਿਹਾ ਜਾਂਦਾ। ਇਹ ਲੈ ਵੇ ਜਾਨੀ ਜਿਹੜਾ ਆਪਾਂ ਦੂਜਾ ਸੂਤੀ ਲੈਂਦੇ ਆ ਉਹ ਘੱਟ ਚੱਲਦਾ, ਇਹ ਪਲਾਸਟਿਕ ਦਾ ਜਾਨੀ ਧੁੱਪ ਤੋਂ ਬਚਾਇਆ ਜਾਵੇ ਪੁੱਤ। ਊਂ ਇਹਨੂੰ ਕੁਛ ਨਹੀਂ ਹੁੰਦਾ, ਭਾਵੇਂ ਦਸ ਸਾਲ ਨਹੀਂ ਟੁੱਟਦਾ ਇਹ।
ਉਦਾਂ ਤਾਂ ਹੁਣ ਮੁੱਲ ਦੇ ਮੰਜੇ ਆ ਗਏ ਨੇ, ਤੁਹਾਨੂੰ ਕੀ ਲੱਗਦਾ ਵੀ ਕੀ ਫਰਕ ਹੁੰਦਾ ਮੁੱਲ ਦੇ ਮੰਜੇ ਔਰ ਘਰ ਦੇ ਬਣੇ ਹੋਏ ਮੰਜੇ ਦਾ?
ਜਿਹੜੇ ਮੁੱਲ ਦੇ ਮੰਜੇ ਨੇ ਪੁੱਤ, ਅਸੀਂ ਕੱਲ੍ਹ ਰੇਟ ਪੁੱਛਿਆ, ਉਹ ਪਚਵੰਜਾ ਸੌ ਨੂੰ ਜੋੜਾ ਦਿੰਦਾ ਸੀ। ਹੁਣ ਇਹ ਆਪਣੇ ਘਰੇ ਘਰੇ ਚੁਗਾਠ ਪਈ ਸੀ, ਬਾਣ ਪਿਆ ਸੀ, ਬਸ ਇੱਕ ਬੁਣਨ ਦੀ ਘੋੜੀ ਆਪਾਂ ਪੁੱਤ ਤਿਆਰ ਕਰਨ ਲੱਗ ਗਏ। ਇਹ ਆਪਾਂ ਨੂੰ ਬਹੁਤ ਸਸਤਾ ਪੈ ਜੂਗਾ ਘਰੇ ਜਿਹੜਾ ਆਪਾਂ ਤਿਆਰ ਕਰਦੇ ਹਾਂ।
ਠੀਕ ਹੈ, ਠੀਕ ਹੈ।
ਨਾਲੇ ਹੁਣ ਇਹ ਚੀਜ਼ ਆਪਣੀ ਹੈ ਚੁਗਾਠ ਤਿਆਰ ਕਰੀ ਹੋਈ ਤੀ, ਜਿਹੋ ਜਿਹੀ ਮਰਜ਼ੀ ਆਪਾਂ ਵਧੀਆ ਚੁਗਾਠ ਕਰਾਓ। ਹੋ ਗਏ ਦੋ ਮਿੰਟ ਬੰਦ।
ਇਹਨਾਂ ਦੇ ਕੋਈ ਡਿਜ਼ਾਈਨਾਂ ਦਾ ਵੀ ਫਰਕ ਹੁੰਦਾ?
ਹਾਂ ਪੁੱਤ, ਇਹਦੇ 'ਚ ਬਹੁਤ ਡਿਜ਼ਾਈਨ ਪੈਂਦੇ ਨੇ। ਇਹ ਆਪਾਂ ਡੱਬੇ ਦਾ ਡਿਜ਼ਾਈਨ ਪਾਇਆ। ਇੱਕ ਆਪਣੇ ਮੰਜੇ 'ਚ ਫੁੱਲ ਪੈਂਦੇ ਨੇ ਇਸ ਤਰ੍ਹਾਂ ਸੰਘਣਾ 'ਚ, ਉਹ ਇਸ ਤਰ੍ਹਾਂ ਫੁੱਲ ਪੈਂਦੇ ਨੇ। ਉਹ ਵੀ ਤੁਹਾਨੂੰ ਕਦੇ ਮੰਜਾ ਹੀ ਦਿਖਾਵਾਂਗੇ ਦੇੜ ਕੇ ਵੀ ਉਹ ਸੰਘੇ ਵਾਲੇ ਮੰਜੇ ਦੇ ਵਿੱਚ ਆਪਾਂ ਨੇ ਭਾਈ ਇਸ ਤਰ੍ਹਾਂ ਬੁਣਿਆ, ਉਹ ਵਿੱਚ ਫੁੱਲਾਂ ਦਾ ਡਿਜ਼ਾਈਨ ਪਾਇਆ। ਇਹ ਹੁਣ ਕੱਲ੍ਹ ਦੇ ਅੱਜ ਕੱਲ੍ਹ ਦੇ ਬੱਚੇ ਉੱਤੇ ਇਹ ਚੀਜ਼ਾਂ ਨੂੰ ਦੇਖ ਕੇ ਉਹਨਾਂ ਨੂੰ ਉਹ ਨਹੀਂ ਲੱਗਦਾ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਜੀ, ਉਧਰ ਭੂਆ ਜੀ ਮੰਜਾ ਬੁਣ ਰਹੇ ਨੇ, ਆਪਾਂ ਰੂਫਸ ਕੋਲ ਚੱਲਦੇ ਆਂ। ਦੇਖੋ ਦੇਖੋ ਦੇਖੋ, ਰੂਫਸ, ਰੂਫਸ। ਹਾਂਜੀ, ਮੰਜਾ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਆਲਮੋਸਟ ਪੂਰਾ ਹੋਣ ਵਾਲਾ ਹੀ ਹੈ, ਬਸ ਵਿੱਚੋਂ ਵੈਸੇ ਕੰਮ ਤਾਂ ਹਜੇ ਪਿਆ, ਪਰ ਹੁਣ ਜਿਵੇਂ ਕਿ ਸ਼ਾਮ ਹੋ ਚੁੱਕੀ ਆ, ਸੋ ਅਸੀਂ ਸੋਚਿਆ ਵੀ ਚਲੋ ਇਹਨੂੰ ਕੱਲ ਨੂੰ ਕੰਟੀਨਿਊ ਕਰਾਂਗੇ। ਹੁਣ ਜਿਵੇਂ ਹੀ ਮੰਜਾ ਰੈਡੀ ਹੁੰਦਾ ਆ, ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜ਼ਰੂਰ ਦਿਖਾਵਾਂਗੇ। ਤਦ ਤੱਕ ਵਾਸਤੇ ਜੁੜੇ ਰਹੋ ਸਾਡੇ ਬਲੌਗਸ ਦੇ ਨਾਲ। ਸਾਡਾ ਚੈਨਲ ਪੰਜਾਬ ਦੇ ਪਿੰਡ ਜ਼ੀਰੋ ਇੱਕ ਨੂੰ ਸਬਸਕ੍ਰਾਈਬ ਕਰ ਲਓ and thank you so much for watching. Comments ਕਰਕੇ ਦੱਸੋ ਕਿਵੇਂ ਲੱਗਿਆ, ਇਦਾਂ ਦੇ ਵਲੌਗਸ ਤੁਹਾਨੂੰ ਵਧੀਆ ਲੱਗ ਰਹੇ ਨੇ ਕਿ ਨਾ। ਜੇ ਤੁਹਾਨੂੰ ਵਧੀਆ ਲੱਗ ਰਹੇ ਨੇ ਤਾਂ ਅਸੀਂ ਜ਼ਰੂਰ ਲੈ ਕੇ ਆਉਂਦੇ ਰਹਾਂਗੇ। ਸਾਨੂੰ ਫੀਡਬੈਕ ਜ਼ਰੂਰ ਦਿਓ। Thank you so much.